ਅੱਜ ਦੇਸ਼ ਭਰ 'ਚ ਮਨਾਇਆ ਜਾ ਰਿਹਾ ਰੱਖੜੀ ਦਾ ਪਵਿੱਤਰ ਤਿਉਹਾਰ। ਵੀਰਾਂ ਦੇ ਗੁੱਟ ਤੇ ਰੱਖੜੀਆਂ ਸਜਾਉਣਗੀਆਂ ਭੈਣਾਂ। ਸਵੇਰੇ 9:45 ਤੋਂ ਲੈ ਕੇ 10:52 ਤੱਕ ਰੱਖੜੀ ਬੰਨਣ ਦਾ ਸ਼ੁਭ ਸਮਾਂ। ਰੱਖੜ ਪੁੰਨਿਆ ਮੌਕੇ ਬਾਬਾ ਬਕਾਲਾ 'ਚ ਆਪ ਦੀ ਸਿਆਸੀ ਕਾਨਫਰੰਸ, ਮੁੱਖ ਮੰਤਰੀ ਮਾਨ ਹੋਣਗੇ ਸ਼ਾਮਲ। ਦੁਪਹਿਰੇ 1 ਵਜੇ ਕਰਨਗੇ ਸੰਬੋਧਨ। ਅਕਾਲੀ ਦਲ ਦੀ ਰੱਖੜ ਪੁੰਨਿਆ ਮੌਕੇ ਬਾਬਾ ਬਕਾਲਾ 'ਚ ਕਰੇਗਾ ਸਿਆਸੀ ਕਾਨਫਰੰਸ, ਸੁਖਬੀਰ ਸਿੰਘ ਬਾਦਲ ਰਹਿਣਗੇ ਮੌਜੂਦ। ਅੱਜ ਸਾਉਣ ਦੇ ਮਹੀਨੇ ਦਾ ਆਖਰੀ ਸੋਮਵਾਰ, ਮੰਦਰਾਂ 'ਚ ਉਮੜੀ ਸ਼ਰਧਾਲੂਆਂ ਦੀ ਭੀੜ, ਭਗਵਾਨ ਸ਼ਿਵ ਦਾ ਕੀਤਾ ਜਾ ਰਿਹਾ ਜਲ ਅਭਿਸ਼ੇਕ। ਲੁਧਿਆਣਾ ਦੇ ਸਰਾਭਾ ਨਗਰ 'ਚ ਚੱਲੀਆਂ ਗੋਲੀਆਂ, BMW ਤੇ ਜਾ ਰਹੇ ਕੱਪੜਾ ਵਪਾਰੀ ਦੇ ਬੇਟੇ ਤੇ ਫਾਇਰਿੰਗ, ਵਾਲ-ਵਾਲ ਬਚਿਆ ਨੌਜਵਾਨ, ਮੁਲਜ਼ਮਾਂ ਦੀ ਭਾਲ 'ਚ ਜੁਟੀ ਪੁਲਿਸ। ਬਿਹਾਰ ਦੇ ਸੁਪੌਲ 'ਚ 125 ਟ੍ਰੇਨੀ ਜਵਾਨਾਂ ਦੀ ਵਿਗੜੀ ਸਿਹਤ, ਫੂਡ ਪੋਇਜ਼ਨਿੰਗ ਦਾ ਹੋਏ ਸ਼ਿਕਾਰ, ਸਾਰਿਆਂ ਨੂੰ ਹਸਪਤਾਲ 'ਚ ਕਰਵਾਇਆ ਗਿਆ ਭਰਤੀ। ਕੋਲਕਾਤਾ ਰੇਪ ਤੇ ਕਤਲ ਮਾਮਲੇ ਨੂੰ ਲੈ ਕੇ ਪੀਜੀਆਈ ਚੰਡੀਗੜ੍ਹ ਦੇ ਡਾਕਟਰਸ ਦਾ ਪ੍ਰਦਰਸ਼ਨ ਜਾਰੀ। ਸਵੇਰੇ 8 ਵਜੇ ਤੋਂ 9:30 ਵਜੇ ਤੱਕ ਜਾਰੀ ਰਹੇਗਾ ਸਿਰਫ ਫਾਲੋ ਅਪ ਓਪੀਡੀ ਸੇਵਾ, ਡਾਕਟਰ ਕੱਢਣਗੇ ਕੈਂਡਲ ਮਾਰਚ। ਚੋਣਾਂ ਤੋਂ ਪਹਿਲਾਂ ਝਾਰਖੰਡ 'ਚ ਵੱਡੀ ਬਗਾਵਤ, ਸਾਬਕਾ ਸੀਐਮ ਚੰਪਈ ਸੋਰੇਨ ਨੇ ਆਪਣੀ ਹੀ ਪਾਰਟੀ ਤੇ ਚੁੱਕੇ ਸਵਾਲ, ਕਿਹਾ ਮੈਨੂੰ ਬੇਇੱਜ਼ਤ ਕਰ ਅਹੁਦੇ ਤੋਂ ਹਟਾਇਆ ਗਿਆ। ਹੇਮੰਤ ਸੋਰੇਨ ਦੇ ਜੇਲ੍ਹ ਜਾਣ ਤੇ ਮੁੱਖ ਮੰਤਰੀ ਬਣੇ ਸੀ ਚੰਪਈ। ਅੰਮ੍ਰਿਤਸਰ 'ਚ ਪੁਲਿਸ ਨਾਲ ਬਹਿਸ ਕਰਨ ਵਾਲਾ ਕਾਂਸਟੇਬਲ ਸਸਪੈਂਡ, ਐਸਐਸਪੀ ਅੰਮ੍ਰਿਤਸਰ ਦਿਹਾਤੀ ਨੇ ਲਿਆ ਨੋਟਿਸ, ਕਾਂਸਟੇਬਲ ਦੀ ਬਹਿਸ ਕਰਦਿਆਂ ਦੀ ਵੀਡੀਓ ਹੋਈ ਸੀ ਵਾਇਰਲ। ਨਹੀਂ ਰਹੇ ਭਾਰਤੀ ਕੋਸਟ ਗਾਰਡ ਦੇ ਚੀਫ, ਹਾਰਟ ਅਟੈਕ ਕਾਰਨ ਰਾਕੇਸ਼ ਪੌਲ ਦਾ ਹੋਇਆ ਦੇਹਾਂਤ, ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਜਤਾਇਆ ਦੁੱਖ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News18 Punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਗੱਲ ਕਰਾਂਗੇ ਲੁਧਿਆਣਾ ਦੀ। ਲੁਧਿਆਣਾ ਦੇ ਸਰਾਭਾ ਨਗਰ 'ਚ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਕਿ BMW ਤੇ ਜਾ ਰਹੇ ਕੱਪੜਾ ਵਪਾਰੀ ਦੇ ਬੇਟੇ ਤੇ ਅਣਪਛਾਤੇ ਬਦਮਾਸ਼ਾਂ ਦੇ ਵੱਲੋਂ ਤਾਬੜਤੋੜ ਫਾਇਰਿੰਗ ਕੀਤੀ ਗਈ। ਫਾਇਰਿੰਗ 'ਚ ਵਾਲ-ਵਾਲ ਕੱਪੜਾ ਵਪਾਰੀ ਦਾ ਬੇਟਾ ਬਚ ਗਿਆ। ਦੱਸ ਕਿ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਮੌਕੇ ਤਸਵੀਰਾਂ ਵੀ ਸਾਹਮਣੇ ਆਈਆਂ ਨੇ। BMW ਗੱਡੀ ਨਜ਼ਰ ਆ ਰਹੀ ਹੈ, ਤਾਕੀਆਂ ਤੇ ਜੋ ਡੋਰਸ ਨੇ ਉੱਥੇ ਗੋਲੀਆਂ ਦੇ ਨਿਸ਼ਾਨ ਸਾਫ਼ ਤੌਰ ਤੇ ਵਿਖਾਈ ਦੇ ਸਕਦੇ ਨੇ। ਹਾਲਾਂਕਿ ਜਾਂਚ ਦਾ ਵਿਸ਼ਾ ਹੈ ਕਿ ਕੀ ਕੋਈ ਆਪਸੀ ਰੰਜਿਸ਼ ਹੈ, ਕੀ ਕੋਈ ਰੰਗਦਾਰੀ ਦਾ ਮਾਮਲਾ ਹੈ। ਇਸ ਤਮਾਮ ਮੁੱਦੇ ਤੇ ਮਸਲੇ ਤੇ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਮਾਮ ਜੋ ਮਸਲਾ ਹੈ ਆ ਲੁਧਿਆਣਾ ਦਾ ਦੱਸਿਆ ਜਾ ਰਿਹਾ ਹੈ। ਲੁਧਿਆਣਾ ਦੇ ਸਰਾਭਾ ਨਗਰ 'ਚ ਜਿੱਥੇ ਕਿ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ, ਗਨੀਮਤ ਆ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ ਤੇ ਵੇਖਿਆ ਜਾ ਸਕਦਾ ਹੈ ਕਿ BMW ਗੱਡੀ ਖਲੋਤੀ ਹੋਈ ਹੈ ਤੇ ਇਸ ਗੱਡੀ ਤੇ ਗੋਲੀਆਂ ਦੇ ਕਈ ਨਿਸ਼ਾਨ ਜੋ ਨੇ ਉਹ ਨਜ਼ਰ ਆ ਰਹੇ ਨੇ। ਅਣਪਛਾਤੇ ਬਦਮਾਸ਼ਾਂ ਦੇ ਵੱਲੋਂ ਕਈ ਰਾਉਂਡ ਫਾਇਰ ਕੀਤੇ ਗਏ। ਫਾਇਰਿੰਗ 'ਚ ਜੋ ਕੱਪੜਾ ਵਪਾਰੀ ਦਾ ਮੁੰਡਾ ਸੀ, ਬੇਟਾ ਸੀ, ਉਹ ਵਾਲ-ਵਾਲ ਬਚਿਆ। ਹਾਲਾਂਕਿ ਪੁਲਿਸ ਦੇ ਵੱਲੋਂ ਤਮਾਮ ਮਸਲੇ ਤੇ ਜਾਂਚ ਕੀਤੀ ਜਾ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਰੋਹਿਤ ਗੌੜ ਫੋਨ ਲਾਈਨ ਤੇ ਮੌਜੂਦ ਨੇ। ਰੋਹਿਤ, ਜਾਨਣਾ ਚਾਹਾਂਗੇ ਪੂਰਾ ਮਾਮਲਾ ਮਸਲਾ ਕਦੋਂ ਦਾ ਹੈ, ਕੀ ਆਪਸੀ ਰੰਜਿਸ਼ ਹੈ, ਕੀ ਰੰਗਦਾਰੀ ਦਾ ਮਾਮਲਾ ਹੈ, ਕੋਈ ਸੀਸੀਟੀਵੀ ਫੁਟੇਜ ਪੁਲਿਸ ਦੇ ਕੋਲ?
ਜੀ ਬਿਲਕੁਲ ਸਰਬਜੋਤ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਕੱਲ ਦੇਰ ਰਾਤ ਇਹ ਹਮਲਾ ਹੋਇਆ ਵਾ। ਦੇਰ ਰਾਤ ਇਹ ਲੜਕਾ ਕੋਲਕਾਤਾ, ਸੌਰੀ, ਪੂਨਾ ਦੇ ਵਿੱਚ ਪੜ੍ਹਦਾ ਵਾ ਔਰ ਪੜ੍ਹਨ ਤੋਂ ਬਾਅਦ ਇਹ ਆਪਣੀ ਛੁੱਟੀਆਂ ਦੇ ਵਿੱਚ ਇੱਥੇ ਆਪਣੇ ਮਾਪੇ ਕੋਲ ਆਇਆ ਹੋਇਆ ਸੀਗਾ ਔਰ ਨਵੀਂ ਕਾਰ ਦੇ ਵਿੱਚ ਇਹ ਆਪਣੇ ਘਰ ਤੋਂ ਨਿਕਲਦਾ ਵਾ ਔਰ ਸਰਾਭਾ ਨਗਰ ਇਲਾਕੇ ਤੋਂ ਨਿਕਲਦਾ ਵਾ। ਨਿਕਲ ਕੇ ਜਦੋਂ ਇਹ ਡੀ ਜ਼ੋਨ, ਨਗਰ ਨਿਗਮ ਡੀ ਜ਼ੋਨ ਦੇ ਬਾਹਰੋਂ ਉੱਥੋਂ ਜਦੋਂ ਕ੍ਰੋਸ ਕਰ ਰਿਹਾ ਹੁੰਦਾ ਵਾ, ਤਾਂ ਉਸੇ ਵੇਲੇ ਹੀ ਇੱਕ ਬਰੀਜ਼ਾ ਕਾਰ ਆਉਂਦੀ ਹੈ ਵਾਈਟ ਕਲਰ ਦੀ ਔਰ ਉਸ ਦੇ ਵਿੱਚ ਘੱਟੋ ਘੱਟ ਕਿ ਜੋ ਪੁਲਿਸ ਦੇ ਮੁਤਾਬਿਕ ਜਾਂ ਸੂਤਰਾਂ ਮੁਤਾਬਿਕ ਕਿਹਾ ਜਾਵੇ ਤਾਂ 5 ਤੋਂ 7 ਜਿਹੜੇ ਸ਼ਖਸ ਸੀਗੇ ਉਸ ਦੇ ਵਿੱਚ ਬੈਠੇ ਹੋਏ ਸੀਗੇ ਤੇ ਉਹਨਾਂ ਚੋਂ ਇੱਕ ਸ਼ਖਸ ਵੱਲੋਂ ਇਸ ਗੱਡੀ ਦੇ ਉੱਤੇ ਲਗਾਤਾਰ ਦੋ ਫਾਇਰ ਕੀਤੇ ਜਾਂਦੇ ਨੇ ਔਰ ਦੋ ਫਾਇਰ ਦੇ ਵਿੱਚ ਜਿਹੜੀ ਇੱਕ ਗੋਲੀ ਹੈਗੀ ਹੈ ਉਹ ਇੱਕ ਡਰਾਈਵਰ ਦੀ ਜਿਹੜੀ ਹੈਗੀ ਹੈ ਖਿੜਕੀ ਉੱਤੇ ਲੱਗਦੀ ਹੈ ਔਰ ਦੂਜੀ ਜਿਹੜੀ ਗੋਲੀ ਹੈਗੀ ਆ ਉਹ ਪਿੱਛੇ ਬੈਠੇ ਇੱਕ ਜਿਹੜਾ ਉਹਦਾ ਦੋਸਤ ਹੁੰਦਾ ਵਾ, ਕਿਉਂਕਿ ਉਸ ਕਾਰ ਦੇ ਵਿੱਚ ਉਹਦੇ ਦੋ ਦੋਸਤ ਵੀ ਸੀਗੇ, ਮੌਜੂਦ ਸੀਗੇ ਜਿਸ ਵੇਲੇ ਇਹ ਵਾਕਿਆ ਹੋਇਆ, ਤਾਂ ਉਸਦੇ ਉਹ ਦੂਸਰੀ ਗੋਲੀ ਜਿਹੜੀ ਆ ਪਿਛਲੇ ਦਰਵਾਜ਼ੇ ਨੂੰ ਲੱਗਦੀ ਹੈ। ਤੇ ਗਨੀਮਤ ਇਹ ਰਹੀ ਹੈ ਕਿ ਤਿੰਨੋਂ ਦੇ ਤਿੰਨੋਂ ਸ਼ਖਸ ਜਿਹੜੇ ਕਾਰ 'ਚ ਬੈਠੇ ਹੋਏ ਸੀ ਔਰ ਤਿੰਨੋਂ ਦੇ ਤਿੰਨੋਂ ਸ਼ਖਸ ਬਚ ਗਏ ਨੇ। ਪਰ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਪੁਲਿਸ ਇਸ ਪੂਰੇ ਮਾਮਲੇ ਦੀ ਹੁਣ ਜਾਂਚ ਜੁਟੀ ਹੋਈ ਹੈ, ਕਿਉਂਕਿ ਡੀ ਜ਼ੋਨ ਜਿਹੜਾ ਹੈਗਾ ਉਹ ਇਲਾਕਾ ਸਰਾਭਾ ਨਗਰ ਪੋਸ਼ ਇਲਾਕਾ ਹੈਗਾ ਔਰ ਪੋਸ਼ ਇਲਾਕੇ ਦੇ ਵਿੱਚ ਇਹੋ ਜਿਹਾ ਵਾਕਿਆ ਹੋਣਾ ਆਪਣੇ ਆਪ ਦੇ ਵਿੱਚ ਸਵਾਲੀਆ ਨਿਸ਼ਾਨ ਖੜੇ ਕਰਦਾ ਹੈ ਪਰ ਸੁਰੱਖਿਆ ਪ੍ਰਣਾਲੀ ਦੇ ਉੱਤੇ। ਔਰ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਕਿਹਾ ਜਾ ਰਿਹਾ ਹੈ ਕਿ ਇਹ
ਰੋਹਿਤ, ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ?
ਸਰਬਜੋਤ, ਇਸ ਚੀਜ਼ ਨੂੰ ਲੈ ਕੇ ਪੁਲਿਸ ਹੁਣ ਜਿੰਨੇ ਵੀ ਤਮਾਮ ਸੀਸੀਟੀਵੀ ਕੈਮਰੇ ਹੈਗੇ ਨੇ ਉਹ ਖੰਗਾਲੇ ਜਾ ਰਹੇ ਨੇ, ਕਿਉਂਕਿ ਜਿਹੜਾ ਇਹ ਵਾਕਿਆ ਜਿਸ ਜਗ੍ਹਾ ਤੇ ਹੋਇਆ ਵਾ ਉਹ ਉਸ ਜਗ੍ਹਾ ਉੱਤੇ ਇੱਕ ਪਾਸੇ ਸਕੂਲ ਦੀ ਦੀਵਾਰ ਹੈਗੀ ਹੈ ਔਰ ਦੂਜੇ ਪਾਸੇ ਡੀ ਜ਼ੋਨ ਹੈਗਾ। ਡੀ ਜ਼ੋਨ ਦੇ ਬਾਹਰ ਜਿਹੜੇ ਲੱਗੇ ਕੈਮਰੇ ਹੈਗੇ ਉਹਨਾਂ ਨੂੰ ਜ਼ਰੂਰ ਪੁਲਿਸ ਅੱਜ ਖੰਗਾਲੂਗੀ ਔਰ ਉਸ ਕੈਮਰਿਆਂ ਤੋਂ ਦੇਖਣ ਦੀ ਕੋਸ਼ਿਸ਼ ਕੀਤੀ ਜਾਊਗੀ ਕਿ ਕੌਣ ਸ਼ਖਸ ਸੀ ਔਰ ਕਿਸ ਕਿਸ ਪੱਖੋਂ ਆਏ ਸੀ ਔਰ ਕਿਸ ਤਰੀਕੇ ਨਾਲ ਉਹਨਾਂ ਨੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ। ਪਰ ਹਾਲ ਦੀ ਫਿਲਹਾਲ ਪੁਲਿਸ ਪੂਰੇ ਮਾਮਲੇ 'ਚ ਜੁਟ ਗਈ ਹੈ ਔਰ ਫੋਰੈਂਸਿਕ ਦੇ ਜਿਹੜੇ ਹੈਗੇ ਨੇ ਉਹਨਾਂ ਪੱਖੋਂ ਵੀ ਕਾਰ ਦੀ ਹਰ ਪੱਖੋਂ ਜਾਂਚ ਕੀਤੀ ਜਾ ਰਹੀ ਹੈ ਕਿ ਕੀ ਅਗਰ ਕੋਈ ਸ਼ਖਸ ਕੋਈ ਆਇਆ ਸੀਗਾ ਤਾਂ ਉਹਨਾਂ ਨੇ ਕੀ ਕਿਸ ਤਰੀਕੇ ਨਾਲ ਉਹਨਾਂ ਉੱਤੇ ਹੋਰ ਵੀ ਹਮਲਾ ਕੀਤਾ, ਕਿਉਂਕਿ ਪਹਿਲੇ ਪਹਿਲ ਜਦੋਂ ਬਰੀਜ਼ਾ ਕਾਰ ਆਉਂਦੀ ਹੈ ਉਹ ਪਹਿਲਾਂ ਉਸ ਕਾਰ ਨੂੰ, BMW ਕਾਰ ਨੂੰ, ਜਿਸ ਦੇ ਵਿੱਚ ਲੜਕਾ ਸੀਗਾ ਜਿਹੜਾ ਵਪਾਰੀ ਦਾ ਬੇਟਾ ਸੀਗਾ ਉਹ ਬੈਠਾ ਹੋਇਆ ਸੀਗਾ, ਉਸ ਨੂੰ ਪਹਿਲਾਂ ਹਿੱਟ ਕੀਤਾ ਜਾਂਦਾ ਵਾ, 2 ਤੋਂ 3 ਵਾਰੀ ਉਹਨੂੰ ਹਿੱਟ ਕੀਤਾ ਜਾਂਦਾ। ਹਿੱਟ ਕਰਨ ਤੋਂ ਬਾਅਦ ਜਦੋਂ ਉਹ ਘਬਰਾ ਜਾਂਦੇ ਨੇ ਤਾਂ ਉਸ ਤੋਂ ਬਾਅਦ ਉਹਨਾਂ ਉੱਤੇ firing ਕੀਤੀ ਜਾਂਦੀ ਹੈ। ਤਾਂ ਇਹ ਇੱਕ ਵੱਡਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਵਾ ਔਰ ਇਸ ਚੀਜ਼ ਨੂੰ ਲੈ ਕੇ ਹੁਣ ਪੁਲਿਸ ਪੂਰੇ ਜਿਹੜੇ ਸੀਸੀਟੀਵੀ ਕੈਮਰੇ ਹੈਗੇ ਆ ਔਰ ਜਾਂਚ ਜਿਹੜੀ ਹੈਗੀ ਆ ਉਸ ਨੂੰ ਜੁਟੀ ਹੋਈ ਹੈ ਉਸ ਦੇ ਵਿੱਚ।
ਜੀ, ਬਹੁਤ ਬਹੁਤ ਸ਼ੁਕਰੀਆ ਰੋਹਿਤ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਇਸ ਵਿਚਾਲੇ ਦੱਸਿਆ ਜਾ ਰਿਹਾ ਹੈ ਕਿ ਬਰੀਜ਼ਾ ਕਾਰ ਸਵਾਰ ਹੋ ਕੇ 5 ਤੋਂ 7 ਜੋ ਬਦਮਾਸ਼ ਸੀ ਉਹ ਆਏ ਸੀ ਤੇ ਉਹਨਾਂ ਦੇ ਵੱਲੋਂ ਇੱਕ ਬਦਮਾਸ਼ ਦੇ ਵੱਲੋਂ ਤਾਬੜਤੋੜ firing ਕੀਤੀ ਗਈ। ਹਾਲਾਂਕਿ BMW ਗੱਡੀ 'ਚ 3 ਸ਼ਖਸ ਮੌਜੂਦ ਸੀ, ਇੱਕ ਕੱਪੜਾ ਵਪਾਰੀ ਦਾ ਬੇਟਾ ਤੇ ਉਸਦੇ 2 ਦੋਸਤ।
ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ, ਪਿੱਛੇ ਵਾਲੇ ਦੇ ਕੋਲ ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ, ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਕਿਹੜੀ ਗੱਡੀ ਸੀ, ਕਿੰਨੇ ਬੰਦੇ ਸੀਗੇ ਜਿਹਨੇ ਹਮਲਾ ਕੀਤਾ?
ਉਹਦੇ ਅੱਗੇ ਦੋ ਜਿਹੜੇ ਜਾਣੇ ਸੀ, ਉਹਨਾਂ ਨੂੰ ਪਹਿਚਾਣਦੇ, ਬਾਈ ਨੇਮ ਵੀ ਜਾਣਦੇ ਨੇ, ਉਹਨਾਂ ਦੀ ਫੋਟੋ ਪੁਲਿਸ ਨੂੰ ਦੇ ਦਿੱਤੀਆਂ ਗਈਆਂ ਨੇ। ਤੇ ਉਹ ਗੱਡੀ ਕਿਹੜੀ ਸੀਗੀ? ਵਾਈਟ ਬਰੀਜ਼ਾ ਵਾਈਟ ਗੱਡੀ ਸੀ ਤੇ ਪਿੱਛੇ ਤਿੰਨ ਚਾਰ ਜਾਣੇ ਸੀ, ਫੁੱਲ ਗੱਡੀ ਫੁੱਲ ਸੀ ਜੀ।
ਬਰੀਜ਼ਾ ਗੱਡੀ।
ਠੀਕ ਹੈ, ਤੇ ਕਿਹੜੇ ਬੰਦੇ ਪਹਿਚਾਨੇ ਗਏ ਨੇ, ਉਹਨਾਂ ਦਾ ਕੀ ਨਾਮ ਹੈ?
ਇੱਕ ਆਰੀਅਨ ਹੈ ਲੜਕਾ, ਇੱਕ ਦੀਪਾ ਪੂਰਾ,
ਇੱਕ ਆਰਿਅਨ ਹੈ ਜੀ, ਇੱਕ ਦੀਪਾ ਭੂਰਾ ਹੈ ਜੀ।
ਕੋਈ ਰੰਜਿਸ਼ ਹੈਗੀ ਪੁਰਾਣੀ?
ਰੰਜੀਸ਼ ਪੁਰਾਣੇ ਜੀ, ਰੰਜਿਸ਼ ਕੋਈ ਨਹੀਂ ਜੀ।
ਰੰਜਿਸ਼ ਕੋਈ ਨਹੀਂ ਗੀ।
ਮਾਡਲ ਟਾਊਨ ਪਹਿਲਾਂ ਇਹਦੇ ਦੋਸਤਾਂ ਤੇ ਇਹਦੇ ਤੇ ਗੈਰੀ ਭਾਰਦਵਾਜ ਤੇ ਫਾਇਰਿੰਗ ਹੋਈ ਸੀ, ਜਿਹ 'ਚ ਇਹ ਗਵਾਹ ਸੀਗਾ ਉਸ ਕੇਸ 'ਚ। ਇਹਦੇ ਨਾਲ ਦੇ ਦੋਸਤਾਂ ਨੂੰ ਇੱਕ ਨੂੰ ਦੋ ਗੋਲੀਆਂ ਨੇ, ਇੱਕ ਗੋਲੀ ਲੱਗੀ ਸੀ। ਉਹ 'ਚੋਂ ਜਿਹੜੇ 6 ਬਾਈ ਨੇਮ ਸੀਗੇ, 20 ਬੰਦੇ ਦੂਜੇ ਸੀਗੇ, ਉਹ 'ਚ ਬਾਈ ਨੇਮ ਵਾਲਾ ਕੋਈ ਨਹੀਂ ਫੜਿਆ ਗਿਆ। ਅਣਜਾਣ ਤਿੰਨ ਚਾਰ ਅਰੈਸਟ ਹੋਏ ਨੇ, ਉਹਨਾਂ ਦੀ ਜ਼ਮਾਨਤਾਂ ਹੋ ਗਈਆਂ ਨੇ, ਉਹ ਇਹਨਾਂ ਨੂੰ ਦੁਬਾਰਾ ਮਾਰਨ ਨੂੰ ਫਿਰਦੇ ਨੇ।
ਪਹਿਲਾਂ ਵੀ ਬੜੀ ਮੁਸ਼ਕਿਲ ਇਹਨਾਂ ਦੀ ਜਾਨ ਬਚੀ ਸੀ।
ਬਚੀ ਸੀ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਬਿਹਾਰ ਦੇ ਸੁਪੌਲ ਦੀ, ਜਿੱਥੇ ਕਿ 125 ਤੋਂ ਜ਼ਿਆਦਾ ਪੁਲਿਸ ਜਵਾਨਾਂ ਦੀ ਸਿਹਤ ਵਿਗੜਨ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਟ੍ਰੇਨਿੰਗ ਸੈਂਟਰ 'ਚ ਖਾਣਾ ਖਾਣ ਤੋਂ ਬਾਅਦ ਟ੍ਰੇਨੀ ਜਵਾਨਾਂ ਦੀ ਸਿਹਤ ਜੋ ਹੈ ਉਹ ਵਿਗੜ ਗਈ ਤੇ ਕਈ ਜਵਾਨਾਂ ਨੂੰ ਪੇਟ ਦਰਦ, ਉਲਟੀ ਤੇ ਦਸਤ ਦੀ ਸਮੱਸਿਆ ਵੀ ਸਾਹਮਣੇ ਆਈ ਹੈ। ਹਸਪਤਾਲ 'ਚ ਇਲਾਜ ਦੇ ਲਈ ਜਵਾਨਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਮੌਕੇ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਦਰਅਸਲ BMP training centre 'ਚ ਸੀਨੀਅਰ ਕਾਂਸਟੇਬਲਸ ਦੀ ਟ੍ਰੇਨਿੰਗ ਚੱਲ ਰਹੀ ਸੀ ਤੇ ਇਸ ਵਿਚਾਲੇ ਐਤਵਾਰ ਰਾਤ ਖਾਣਾ ਖਾਣ ਤੋਂ ਬਾਅਦ ਅਚਾਨਕ ਸੈਂਕੜੇ ਜਵਾਨ ਬਿਮਾਰ ਹੋ ਗਏ। ਕੁਝ ਜਵਾਨਾਂ ਦੇ ਮੁਤਾਬਿਕ ਖਾਣਾ ਬਣਾਉਣ ਵਾਲੀ ਥਾਂ ਨੇੜੇ ਸਲਫਾਸ ਦੀਆਂ ਪੁੜੀਆਂ ਪਈਆਂ ਸਨ, ਜਿਸ ਦੇ ਚਲਦੇ ਖਾਣਾ ਬਣਾਉਣ 'ਚ ਵੱਡੀ ਲਾਪਰਵਾਹੀ ਦਾ ਇਲਜ਼ਾਮ ਜੋ ਹੈ ਉਹ ਲਗਾਇਆ ਜਾ ਰਿਹਾ ਹੈ। ਵੱਡੀ ਲਾਪਰਵਾਹੀ, ਅਣਗਹਿਲੀ ਸਾਹਮਣੇ ਆਈ ਹੈ। ਬਿਹਾਰ ਦੇ ਸੁਪੌਲ ਦੀਆਂ ਤਮਾਮ ਤਸਵੀਰਾਂ, ਜਦੋਂ ਕਿ 125 ਤੋਂ ਜ਼ਿਆਦਾ ਪੁਲਿਸ ਜਵਾਨਾਂ ਦੀ ਜੋ ਸਿਹਤ ਹੈ ਉਹ ਵਿਗੜ ਚੁੱਕੀ ਹੈ। ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਕਈ ਜਵਾਨਾਂ ਨੂੰ ਪੇਟ ਦਰਦ, ਉਲਟੀ ਤੇ ਦਸਤ ਦੀ ਸਮੱਸਿਆ ਹੋਈ ਹੈ, ਪ੍ਰੋਬਲਮ ਹੋਈ ਹੈ। ਹਾਲਾਂਕਿ ਐਤਵਾਰ ਰਾਤ ਖਾਣਾ ਖਾਣ ਤੋਂ ਬਾਅਦ ਅਚਾਨਕ ਸੈਂਕੜੇ ਜਵਾਨ ਬਿਮਾਰ ਹੋ ਗਏ। ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਹਸਪਤਾਲ ਤਮਾਮ ਤਸਵੀਰਾਂ, ਜਦੋਂ ਕਿ ਸਿਹਤ ਇਹਨਾਂ ਤਮਾਮ ਜਵਾਨਾਂ ਦੀ ਵਿਗੜੀ, ਹਸਪਤਾਲ ਪਹੁੰਚੇ ਜਿੱਥੇ ਕਿ ਜੇਰੇ ਇਲਾਜ ਨੇ ਤਮਾਮ ਜਵਾਨ। ਰਾਜਪੁਰਾ ਦੇ ਪਿੰਡ ਖਾਨਪੁਰ ਰੈਲੋ 'ਚ ਤੇਂਦੂਏ ਦੀਆਂ ਦਹਿਸ਼ਤ ਬਣੀ ਹੋਈ ਹੈ। ਬੀਤੀ ਰਾਤ ਇੱਕ ਕਿਸਾਨ ਦੇ ਘਰ 'ਚ ਤੇਂਦੂਆ ਵੇਖਿਆ ਗਿਆ, ਜਿਸ ਤੋਂ ਬਾਅਦ ਪੂਰੇ ਪਰਿਵਾਰ ਤੇ ਪਿੰਡ ਵਾਸੀਆਂ 'ਚ ਦਹਿਸ਼ਤ ਦਾ ਮਾਹੌਲ ਹੈ। ਦੂਜੇ ਪਾਸੇ ਤੇਂਦੂਏ ਨੂੰ ਫੜਨ ਲਈ ਜੰਗਲੀ ਜੀਵ ਵਿਭਾਗ ਦੇ ਵੱਲੋਂ ਪਿੰਜਰੇ ਰੱਖੇ ਗਏ ਨੇ ਤੇ ਤੇਂਦੂਏ ਦੇ ਡਰ ਕਾਰਨ ਪਿੰਡ ਵਾਸੀਆਂ ਦਾ ਘਰੋਂ ਬਾਹਰ ਨਿਕਲਣਾ ਜੋ ਹੈ ਉਹ ਮੁਸ਼ਕਿਲ ਹੋ ਗਿਆ।
ਰਾਤ ਅਸੀਂ ਤਾਂ ਸੋਏ ਨਹੀਂ ਸਰ, ਰਾਤ ਦੇਖਦੇ ਰਹੇ।
ਹੂੰ।
ਹਾਂ।
ਤੇ ਜੰਗਲਾਤ ਵਿਭਾਗ ਵੱਲੋਂ?
ਜੰਗਲਾਤ ਵਿਭਾਗ ਵਾਲੀ ਰਾਤ ਆਏ ਸੀ।
ਹੂੰ।
ਹਾਂ, ਉਰੀ ਦੇ ਨਾਲ ਇੱਧਰ ਨਹੀਂ, ਪਿੰਜਰੇ ਦੇ ਵਿੱਚ ਨਹੀਂ ਵੜਿਆ ਹੈਗਾ, ਉੱਥੇ ਉੱਪਰ ਜਾ ਕੇ ਚੜਿਆ ਫੇਰ।
ਇਹ ਸਰ ਪਹਿਲਾਂ ਵੀ ਕਦੀ ਆਇਆ ਹੈਗਾ ਕਿ ਪਹਿਲੀ ਵਾਰ ਚਾਂਸ ਹੋਇਆ?
ਉਹਨਾਂ ਨੇ ਪਹਿਲਾਂ ਇੱਕ ਦਿਨ ਘਰ ਤੋਂ ਬਾਹਰ ਦਾ, ਹੁਣ 2 ਦਿਨ ਹੋ ਗਏ ਪੱਕਾ ਹੀ ਉੱਪਰ ਬੈਠ ਰਿਹਾ, ਅੰਦਰਲੀ ਪਾਸੇ ਬੈਠਦਾ ਅਗਲੇ ਜਾ ਕੇ।
ਹੂੰ।
ਅਸੀਂ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਸਰ, ਜੰਗਲ 'ਚ ਵੀ ਸਰਚ ਕਰ ਰਹੇ ਹਾਂ, ਜੰਗਲ ਦੇ ਵਿੱਚ ਵੀ। ਹੁਣ ਤੁਸੀਂ ਦੇਖ ਰਹੇ ਹੋ, ਜੰਗਲ ਦੇ ਵਿੱਚੋਂ ਆ ਰਿਹਾ ਮੈਂ ਤੇ ਆਪਣੀ ਪੂਰੀ ਟਰਾਈ ਕਰ ਰਹੇ ਹਾਂ ਵੀ ਫੜਿਆ ਜਾਵੇ ਛੇਤੀ ਤੋਂ ਛੇਤੀ।
ਸਰ ਜੀ, ਕੋਈ ਕੈਮਰੇ ਵਗੈਰਾ ਲਾ ਲਓ ਜਾਂ ਡਰੋਨ ਵਗੈਰਾ ਲਾ
ਕੈਮਰੇ ਲਾਵਾਂਗੇ ਸਰ, ਟਰੈਪ ਕੈਮਰੇ ਲਿਆਂਦੇ ਹੋਏ ਲਾਵਾਂਗੇ, ਅੱਜ ਟਰਾਈ ਕਰ ਰਹੇ ਹਾਂ ਅਸੀਂ।
ਜਿਹੜੇ ਇਲਾਕਾ ਨਿਵਾਸੀ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਸਰ?
ਵੀ ਆਪਣੇ ਘਰਾਂ 'ਚ ਰਹਿਣ, ਜ਼ਿਆਦਾ ਜ਼ਰੂਰੀ ਕੰਮ ਤੇ ਬਾਹਰ ਆਉਣ, ਬਿਨਾਂ ਕੰਮਾਂ ਘਰੋਂ ਬਾਹਰ ਨਾ ਨਿਕਲਣ, ਸੇਫ ਰਹਿਣ ਆਪਣੇ ਘਰ।
ਜਲੰਧਰ ਦੇ ਟਾਂਡਾ ਰੋਡ ਤੇ ਵਿਕਾਸਪੁਰੀ ਡੰਪ 'ਚ ਸਰਕਾਰੀ ਮਜ਼ਦੂਰ ਤੇ ਪ੍ਰਵਾਸੀ ਮਜ਼ਦੂਰ ਵਿਚਾਲੇ ਵਿਵਾਦ ਸਾਹਮਣੇ ਆਇਆ ਹੈ, ਜਿੱਥੇ ਸੜਕ ਵਿਚਾਲੇ ਦੋਵੇਂ ਇੱਕ ਦੂਜੇ ਨਾਲ ਉਲਝ ਗਏ ਤੇ ਵਿਵਾਦ ਕੁੱਟਮਾਰ ਤੱਕ ਪਹੁੰਚ ਗਿਆ।
ਸੜਕ ਵਿਚਾਲੇ ਬਹਿਸਬਾਜ਼ੀ ਕਰਦੇ ਲੋਕ, ਜਿਨ੍ਹਾਂ ਚੋਂ ਇੱਕ ਦੇ ਹੱਥ ਲੋਹੇ ਦੀ ਰਾਡ ਹੈ ਤਾਂ ਦੂਜੇ ਸ਼ਖਸ ਦੇ ਹੱਥ ਤਲਵਾਰ ਦਿਖਾਈ ਦੇ ਰਹੀ ਹੈ। ਕੁਝ ਲੋਕ ਤਲਵਾਰ ਫੜੇ ਸ਼ਖਸ ਨੂੰ ਰੋਕ ਰਹੇ ਨੇ ਤਾਂ ਉੱਥੇ ਹੀ ਕੁਝ ਹੱਥੋਂ ਪਾਈ ਕਰਦੇ ਹੋਏ ਇੱਕ ਦੂਜੇ ਦੇ ਚਪੇੜਾਂ ਤੇ ਮੁੱਕਿਆਂ ਨਾਲ ਹਮਲਾ ਕਰ ਰਹੇ ਨੇ। ਝੜਪ ਦੀਆਂ ਇਹ ਤਸਵੀਰਾਂ ਜਲੰਧਰ ਦੇ ਵਾਰਡ ਨੰਬਰ 60 ਦੇ ਟਾਂਡਾ ਰੋਡ ਤੇ ਵਿਕਾਸਪੁਰੀ ਡੰਪ ਦੀਆਂ ਨੇ। ਪੀੜਤ ਪ੍ਰਵਾਸੀ ਦਾ ਇਲਜ਼ਾਮ ਹੈ ਕਿ ਉਹ ਇੱਥੇ ਕਚਰਾ ਡੰਪ ਕਰਨ ਆਇਆ ਸੀ, ਪਰ ਡੰਪ ਦੇ ਸਰਕਾਰੀ ਕਰਮਚਾਰੀਆਂ ਨੇ ਉਸ ਤੋਂ ਪੈਸੇ ਦੀ ਮੰਗ ਕੀਤੀ ਤੇ ਜਦੋਂ ਉਸਨੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਉਸਨੇ ਆਪਣੇ ਸਾਥੀਆਂ ਨਾਲ ਮਿਲ ਕੇ ਉਸ ਦੀ ਕੁੱਟਮਾਰ ਕਰ ਦਿੱਤੀ।
बात कुछ नहीं हुआ, वो पैसे मांगने आया मेरे को, चिट्टा पी के 4, 5, 6 बंदे लेके मेरे को मारने लगा।
हाँ। अच्छा।
उन्हीं तोरवाल मारा, फिर उन्हीं का वो सर फट गया, फिर मेरा नाम लगा रहा। हाँ, हथियार लेके आया, सभी ने देखा इधर हर से बंदा देखा।
हाँ। अच्छा।
6-7 बंदा लेके आया था मेरे को मारने के लिए पाजी।
अच्छा, पैसे मांग रहा है?
हाँ जी।
काहे के पैसे मांग रहा है?
वो पूरा चीरता हूँ ना, इसीलिए पैसे मांग रहा है। लेता ही है, हमेशा ही लेता है, कम से कम 3-4 साल से लेता है पैसे।
कितने पैसे लेता है?
मेरे से 1000 लेता है, बाकी सब बंदे से लेता है 500, 600, 700।
ਉੱਥੇ ਹੀ ਸਰਕਾਰੀ ਕਰਮਚਾਰੀ ਸੰਨੀ ਨੇ ਪ੍ਰਵਾਸੀ ਮਜ਼ਦੂਰ ਦੇ ਇਲਜ਼ਾਮਾਂ ਨੂੰ ਸਿਰੇ ਤੋਂ ਇਨਕਾਰ ਦਿੱਤਾ ਹੈ ਤੇ ਇਲਜ਼ਾਮ ਲਗਾਇਆ ਹੈ ਕਿ ਇਹ ਦੂਜੇ ਇਲਾਕੇ ਦਾ ਪ੍ਰਾਈਵੇਟ ਵਹੀਕਲ ਇੱਥੇ ਕਚਰਾ ਸੁੱਟਣ ਆਇਆ ਸੀ। ਜਦੋਂ ਇਸ ਦਾ ਵਿਰੋਧ ਕੀਤਾ ਗਿਆ ਤਾਂ ਸ਼ਖਸ ਨੇ ਤਲਵਾਰ ਨਾਲ ਉਹਨਾਂ ਤੇ ਹਮਲਾ ਕਰ ਦਿੱਤਾ।
3 ਵਜੇ ਤੱਕ ਜਿਹੜੀ ਡਿਊਟੀ ਸੀ ਨਾ, ਮੈਨੂੰ ਕਹਿੰਦੇ ਵਿਕਰਾਂਤ ਭਾਈ ਕਹਿੰਦੇ ਇੱਥੇ ਦੇਖ ਲਈ ਵੀ ਕੋਈ ਬਾਹਰਲੀ ਗੱਡੀ ਨਾ ਸਿੱਟੀ ਜਾਵੇ, ਤਾਂ ਇਹ ਪ੍ਰਾਈਵੇਟ ਗੱਡੀ ਆਈ ਸੀਗੀ, ਤਾਂ ਪ੍ਰਾਈਵੇਟ ਗੱਡੀ ਨੂੰ ਮੈਂ ਪੁੱਛਿਆ ਵਾ ਕਿ ਕਿਉਂ ਗੱਡੀ ਸਿੱਟੀ ਗਈ ਹੈ।
ਉਹਨਾਂ ਵੱਲੋਂ ਕਿਹਾ ਜਾਂਦਾ, ਆਰੋਪ ਲਗਾਏ ਜਾਂਦੇ ਨੇ 1000 ਰੁਪਏ ਦੀ ਮੰਗ ਕੀਤੀ।
ਭਾਜੀ, ਉਹ ਵੀ ਇੱਥੇ ਕਾਰਵਾਈ ਕਰ ਦੇਖ ਲੈਣ, ਜੇ ਵਿਕਰਾਂਤ ਭਾਈ ਕਹਿ ਰਹੇ ਕਿ ਕੋਈ ਲੈਂਦੇ ਆ ਤਾਂ ਪੱਕੀ ਕਹਿ ਦੇਣ।
ਝੜਪ ਹੋਈ ਤਾਂ ਪੁਲਿਸ ਵੀ ਮੌਕੇ ਤੇ ਪਹੁੰਚੀ, ਜਿਸ ਨੇ ਮਾਮਲਾ ਸੁਲਝਾਉਂਦੇ ਹੋਏ ਦੋਹਾਂ ਦੇ ਬਿਆਨ ਦਰਜ ਕੀਤੇ ਨੇ।
ਇਸ ਤਰ੍ਹਾਂ ਇਹਨਾਂ ਦੇ ਦੱਸਣ ਦੇ ਮੁਤਾਬਕ ਇਹ ਕਿੱਥੇ ਕੰਮ ਕਰਦੇ ਆ ਤੇ ਇਹਨਾਂ ਦੇ ਨਾਲ ਇਹ ਕੋਈ ਬੰਦਾ ਸਰਕਾਰੀ ਮੁਲਾਜ਼ਮ ਇਹਨਾਂ ਦਾ, ਇਹਦੇ ਨਾਲ ਝਗੜਾ ਝੁਗੜਾ ਹੋਇਆ।
ਜੀ।
ਇਹ ਕਹਿੰਦੇ ਵੀ ਇਹਨੇ ਮਾਰਿਆ, ਇਹਦੇ ਨਾਲ ਇੱਕ ਪੰਜ ਚਾਰ ਬੰਦੇ ਹੋਰ ਆਏ ਆ, ਉਹਨਾਂ ਨੇ ਇਹਨਾਂ ਨਾਲ ਕੁੱਟਮਾਰ ਕੀਤੀ ਆ।
ਜੀ।
ਤੇ ਇਹਦੇ ਅਸੀਂ ਬਿਆਨ ਲਵਾਂਗੇ।
क्या हूँ आज
ਇਹਨੂੰ ਬੰਦੇ ਨੂੰ ਦਿੰਦੇ ਆ ਜੀ, ਇਹਨਾਂ ਕੋਲੋਂ ਦਰਖਾਸਤ ਲੈਂਦੇ ਆ, ਦਰਖਾਸਤ ਲੈ ਕੇ ਜਿਹੜਾ ਵੀ ਇਹਨਾਂ ਦੱਸਦੇ ਨੇ ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ।
ਦੋਵਾਂ ਚੋਂ ਕਿਸ ਦੇ ਇਲਜ਼ਾਮ ਝੂਠੇ ਨੇ ਤੇ ਕੌਣ ਸੱਚ ਬੋਲ ਰਿਹਾ ਹੈ, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਜੁਟੀ ਹੋਈ ਹੈ। ਜਲੰਧਰ ਤੋਂ ਰਾਘਵ ਜੈਨ, news18 punjab.
Kolkata rape ਤੇ ਕਤਲ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਹੁਣ ਸੁਪਰੀਮ ਕੋਰਟ ਨੇ ਸੂ ਮੋਟੋ ਨੋਟਿਸ ਲਿਆ ਹੈ।
ਕੋਲਕਾਤਾ ਕਾਂਡ ਦੇ ਖਿਲਾਫ ਗੁੱਸਾ ਕੋਲਕਾਤਾ ਤੋਂ ਲੈ ਕੇ ਦੇਸ਼ ਦੇ ਹਰ ਕੋਨੇ 'ਚ ਨਜ਼ਰ ਆ ਰਿਹਾ ਹੈ। ਡਾਕਟਰਾਂ ਤੋਂ ਲੈ ਕੇ ਆਮ ਲੋਕ ਮਾਮਲੇ 'ਚ ਇਨਸਾਫ ਦੀ ਗੁਹਾਰ ਲਗਾ ਰਹੇ ਨੇ ਤੇ ਇਸ ਵਿਚਾਲੇ ਕੋਲਕਾਤਾ ਕਾਂਡ ਦੀ ਗੰਭੀਰਤਾ ਨੂੰ ਦੇਖਦੇ ਹੋਏ ਸੁਪਰੀਮ ਕੋਰਟ ਨੇ ਵੀ ਸੁਮੋਟੋ ਲਿਆ ਹੈ ਤੇ ਮੰਗਲਵਾਰ ਨੂੰ ਇਸ ਮਾਮਲੇ 'ਚ ਸੁਪਰੀਮ ਕੋਰਟ ਸੁਣਵਾਈ ਕਰੇਗੀ। ਇਹ ਸੁਣਵਾਈ ਚੀਫ ਜਸਟਿਸ DY Chandrachud ਦੀ ਅਗਵਾਈ 'ਚ ਹੋਵੇਗੀ ਤੇ ਚੀਫ ਜਸਟਿਸ ਦੇ ਨਾਲ ਬੈਂਚ ਦੇ ਵਿੱਚ ਜਸਟਿਸ JB Pardiwala ਤੇ ਮਨੋਜ ਮਿਸ਼ਰਾ ਵੀ ਹੋਣਗੇ। ਉਧਰ ਡਾਕਟਰਾਂ ਦੇ ਸਮਰਥਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਤੇ ਕ੍ਰਿਕਟਰ ਹਰਭਜਨ ਸਿੰਘ ਵੀ ਆਏ ਅਤੇ ਉਹਨਾਂ ਨੇ ਮਮਤਾ ਬੈਨਰਜੀ, ਡਾਕਟਰਾਂ ਤੇ ਆਮ ਲੋਕਾਂ ਦੇ ਨਾਮ ਇੱਕ ਓਪਨ ਲੈਟਰ ਲਿਖੀ ਅਤੇ ਇੱਕ ਹਫ਼ਤੇ ਬਾਅਦ ਵੀ ਮਾਮਲੇ 'ਚ ਠੋਸ ਕਾਰਵਾਈ ਨਾ ਹੋਣ ਦੇ ਉੱਤੇ ਸਵਾਲ ਚੁੱਕੇ।
इसको कोई भी पॉलिटिकल मुद्दा नहीं बनाना चाहिए। मेरा सब उन अधिकारियों से, उन सब लोगों से एक विनती है कि जल्द से जल्द इस बच्ची को इंसाफ मिले, क्योंकि उसने तो अपनी जान दे दी। हम नहीं चाहते हैं कि आने वाले समय में कोई भी ऐसा काम हो जिसके कारण हमारा सर जो है वो शर्म से झुक जाए। ये वो समय है जब हम सबको इकट्ठा होके एक ऐसा असूल नियम बनाना चाहिए जहाँ पे आने वाले हर ऐसे समय में ऐसी घिनौनी हरकत करने वाले के जहन में ये चीज़ रहे कि अगर ऐसा वो सोचते भी हैं तो उसका अंजाम क्या होगा।
ਪੰਜਾਬ ਦੇ ਵਿੱਚ ਵੀ ਕੋਲਕਾਤਾ ਮਾਮਲੇ ਦੇ ਖਿਲਾਫ ਡਾਕਟਰਾਂ ਦਾ ਗੁੱਸਾ ਵੇਖਣ ਨੂੰ ਮਿਲ ਰਿਹਾ ਹੈ ਤੇ ਪਟਿਆਲਾ 'ਚ ਡਾਕਟਰਾਂ ਦੀ ਹੜਤਾਲ ਦੇ ਵਿੱਚ ਸੂਬੇ ਦੇ ਸਿਹਤ ਮੰਤਰੀ ਪਹੁੰਚੇ ਤੇ ਡਾਕਟਰਾਂ ਨਾਲ ਬੈਠ ਕੇ ਪਹਿਲਾਂ ਉਹਨਾਂ ਨੇ ਨਾਅਰੇਬਾਜ਼ੀ ਕੀਤੀ ਤੇ ਫਿਰ ਕੇਂਦਰ ਨੂੰ ਇਸ ਮਾਮਲੇ 'ਚ ਚਿੱਠੀ ਲਿਖਣ ਦਾ ਭਰੋਸਾ ਵੀ ਦਿੱਤਾ।
ਜਿਹੜੀ ਵਾਇਲੈਂਸ ਅਗੇਂਸਟ ਮੈਡੀਕਲ ਪਰਸਨਲ ਆ, ਨਾਨ ਬੇਲੇਬਲ ਅਫੈਂਸ ਹੋਵੇ, 6 ਸਾਲ ਦੀ ਸਜ਼ਾ ਹੋਵੇ। ਜਿਹਨੇ ਡਾਕਟਰ ਦੇ ਥੱਪੜ ਵੀ ਮਾਰਤਾ, ਉਹ ਵੀ ਅੰਦਰ ਹੋਵੇ ਤੇ 6 ਮਹੀਨੇ ਤੋਂ ਪਹਿਲਾਂ ਬਾਹਰ ਨਹੀਂ ਆਉਣਾ ਜੀ। ਕਿਸੇ ਦੀ ਹਿੰਮਤ ਨਹੀਂ ਪੈਗੀ। ਜੇ ਗਾਲ ਵੀ ਕੱਢਤੀ ਤਾਂ ਵੀ ਅੰਦਰ ਜਾਣਾ ਜੀ। ਸੋ ਇਹਦੇ ਨਾਲ ਵਾਇਲੈਂਸ ਕੰਟਰੋਲ ਹੋਏਗੀ। Centre law is a must, ਉਹਦੀ certainty of punishment is a must. ਜਿਹੜਾ ਹੀਨੀਅਸ ਕ੍ਰਾਈਮ, ਉਹਨੂੰ ਪਹਿਲੇ ਸਾਲ 'ਚ ਫਾਂਸੀ ਦੇ ਤਖਤੇ ਤੇ ਲਟਕਾ ਦਿਓ ਉਹਨੂੰ, ਜੋ ਕਰਨਾ ਉਹਨੂੰ ਦਿਨਾਂ ਦੇ ਵਿੱਚ ਟਰਾਇਲ ਕਰੋ ਉਹਦੀ, ਸਵੇਰ ਤੋਂ ਸ਼ਾਮ ਤੱਕ ਉਹਨੂੰ ਇੱਕ ਹਫ਼ਤੇ 'ਚ ਲਟਕਾ ਦਿਓ ਉਹਨਾਂ ਨੂੰ। ਇਸ ਤੋਂ ਬਾਅਦ ਲੋਕਾਂ ਦੇ ਮਨ 'ਚ ਜਿਹੜਾ ਹੈਗਾ, fear of law is a must. ਮੈਂ ਯੂਨੀਅਨ ਹੈਲਥ ਮਿਨਿਸਟਰ ਨੂੰ ਵੀ ਲਿਖਾਂਗਾ ਜੀ, ਮਾਨਯੋਗ ਪ੍ਰਾਈਮ ਮਿਨਿਸਟਰ ਨੂੰ, ਮਾਨਯੋਗ ਹੋਮ ਮਿਨਿਸਟਰ ਨੂੰ ਵੀ ਲਿਖਾਂਗਾ ਕਿ ਇਹ ਲਾਅ ਲੈ ਕੇ ਆਓ। ਸਾਰੇ ਮੈਂ ਐਮਪੀਜ਼ ਨੂੰ ਲਿਖਾਂਗਾ ਕਿ ਤੁਸੀਂ ਸਾਰੇ ਇਹਨੂੰ ਸਪੋਰਟ ਕਰੋ, if need be ਤਾਂ ਪ੍ਰਾਈਵੇਟ ਮੈਂਬਰਸ ਬਿੱਲ ਲੈ ਕੇ ਆਓ।
ਕੋਲਕਾਤਾ 'ਚ ਹੋਈ ਘਟਨਾ ਤੋਂ ਬਾਅਦ ਪੰਜਾਬ ਦੇ ਹਸਪਤਾਲਾਂ 'ਚ ਵੀ ਸੁਰੱਖਿਆ ਨੂੰ ਹੋਰ ਪੁਖਤਾ ਕਰਨ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ।
ਮੋਹਾਲੀ ਜ਼ਿਲ੍ਹੇ ਦੇ ਸਰਕਾਰੀ ਹਸਪੀਟਲ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਹੁਣ ਸਿਕਿਉਰਿਟੀ ਨੂੰ ਲੈ ਕੇ ਕਈ ਪੁਖਤਾ ਕਦਮ ਚੁੱਕੇ ਗਏ ਨੇ, ਚਾਹੇ ਉਹ ਸੀਸੀਟੀਵੀ ਕੈਮਰਾ ਅਪਡੇਟ ਦੀ ਗੱਲ ਹੋਵੇ, ਚਾਹੇ ਹੌਟਸਪੌਟ ਜਿਹੜੇ ਏਰੀਆ ਨੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉੱਥੇ ਲਾਈਟਾਂ ਜਿਹੜਾ ਹੈਗੀ ਉਹ ਕੀਤੀ ਜਾਵੇ। ਸਿਕਿਉਰਿਟੀ ਹੋਰ ਵਧਾਈ ਗਈ ਹੈ ਕਿਉਂਕਿ ਨਾਈਟ ਡਿਊਟੀ 'ਚ ਕਾਫੀ ਡਾਕਟਰਸ ਹੁੰਦੇ ਨੇ, ਲੇਡੀ ਡਾਕਟਰ ਹੁੰਦੇ ਨੇ।
ਕੋਲਕਾਤਾ ਦੇ ਆਰਜੀਕਰ ਮੈਡੀਕਲ ਕਾਲਜ ਦੇ ਵਿੱਚ 8 ਅਤੇ 9 ਅਗਸਤ ਦੀ ਰਾਤ ਨੂੰ ਟ੍ਰੇਨੀ ਡਾਕਟਰ ਦਾ ਰੇਪ ਤੋਂ ਬਾਅਦ ਕਤਲ ਕਰ ਦਿੱਤਾ ਗਿਆ ਸੀ ਤੇ ਕਲਕੱਤਾ ਹਾਈ ਕੋਰਟ ਪਹਿਲਾਂ ਹੀ ਮਾਮਲੇ ਦੀ ਜਾਂਚ ਸੀਬੀਆਈ ਨੂੰ ਸੌਂਪ ਚੁੱਕੀ ਹੈ। ਦੇਖਣਾ ਹੋਵੇਗਾ ਕਿ ਸੁਪਰੀਮ ਕੋਰਟ ਦੇ ਵੱਲੋਂ ਇਸ ਘਿਨਾਉਣੇ ਜੁਰਮ ਦੇ ਉੱਤੇ ਕੀ ਆਦੇਸ਼ ਦਿੱਤੇ ਜਾਂਦੇ ਨੇ। Bureau report, news 18 Punjab.
Kolkata rape ਤੇ ਮਰਡਰ ਕੇਸ ਤੋਂ ਬਾਅਦ ਹੁਣ ਪੰਜਾਬ 'ਚ ਵੀ ਹਸਪਤਾਲਾਂ ਦੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਆਪ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ ਦਾ ਦੌਰਾ ਕੀਤਾ ਤੇ ਪ੍ਰਬੰਧਾਂ ਦਾ ਜਾਇਜ਼ਾ ਵੀ ਲਿਆ। ਇਸ ਦੌਰਾਨ ਉਹਨਾਂ ਹਸਪਤਾਲ ਸਟਾਫ ਤੇ ਡਾਕਟਰਸ ਦੇ ਨਾਲ ਮੀਟਿੰਗ ਵੀ ਕੀਤੀ, ਨਾਲ ਹੀ ਮਰੀਜ਼ਾਂ ਤੇ ਉਹਨਾਂ ਦੇ ਰਿਸ਼ਤੇਦਾਰਾਂ ਨਾਲ ਵੀ ਗੱਲਬਾਤ ਕੀਤੀ।
ਖਾਸ ਤੌਰ ਤੇ ਮੈਂ ਇਸ ਲਈ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਉਹਨਾਂ ਨੂੰ ਮਿਲਣੀ ਚਾਹੀਦੀ ਹੈ। They should be hang till death, ਜਿੰਨੇ ਵੀ ਇਸ ਤਰ੍ਹਾਂ ਦੇ ਜਿਹੜੇ ਹਤਿਆਰੇ ਨੇ। ਔਰ ਦੂਸਰਾ ਸਭ ਤੋਂ ਵੱਡੀ ਗੱਲ ਹੈ ਕਿ ਇਸ ਤੋਂ ਅੱਗੇ ਜਾਣ ਦੀ ਜ਼ਰੂਰਤ ਹੈ, ਇਸ ਤੋਂ ਅੱਗੇ ਜਾਣ ਦੀ ਜ਼ਰੂਰਤ ਹੈ ਕਿ ਦੇਸ਼ ਨੂੰ ਸਬਕ ਲੈਣ ਦੀ ਜ਼ਰੂਰਤ ਹੈ ਵੀ ਕਦ ਤੱਕ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਰਹਿਣਗੀਆਂ। ਉਸ ਘਟਨਾ ਤੋਂ ਸਬਕ ਲੈ ਕੇ ਸਾਰੀਆਂ ਗਵਰਨਮੈਂਟਸ ਨੂੰ, ਈਵਨ ਯੂਨੀਅਨ ਹੋਮ ਮਿਨਿਸਟਰੀ ਨੂੰ ਸਬਕ ਲੈਣ ਦੀ ਜ਼ਰੂਰਤ ਹੈ। ਉਹਨਾਂ ਨੂੰ ਜਿਹੜੀਆਂ ਟੀਮਸ ਹੈ ਉਹ ਗਠਿਤ ਕਰਨੀਆਂ ਚਾਹੀਦੀਆਂ ਔਰ ਸਟੇਟ ਗਵਰਨਮੈਂਟਸ ਨੂੰ, ਜਿਸ ਤਰ੍ਹਾਂ ਡਾਕਟਰ ਬਲਬੀਰ ਵੀ ਦੱਸ ਰਹੇ ਸੀ ਕਿ ਅਸੀਂ ਜਿਹੜੇ ਰਿਵਿਊ ਟੀਮਸ ਬਣਾਵਾਂਗੇ ਔਰ ਜਿੰਨੇ ਵੀ ਸਾਡੇ ਸਿਵਲ ਹਸਪੀਟਲਸ ਨੇ ਜਾਂ ਮੈਡੀਕਲ ਕਾਲਜ ਨੇ, ਮੈਡੀਕਲ ਕਾਲਜ ਹਸਪੀਟਲ ਨੇ, ਉੱਥੇ ਸਾਡੀ ਇਹ ਕੋਸ਼ਿਸ਼ ਰਹੇਗੀ ਕਿ ਉੱਥੇ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਆ ਉਹ ਵਧੀਆ ਕੀਤੇ ਜਾਣ, ਉਹ ਟਾਈਟ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਜਾਣ। 6 ਸਿਕਿਉਰਿਟੀ ਪਰਸਨ ਜਿਹੜੇ 6 ਜਿਹੜੇ ਸਾਡੇ ਪੁਲਿਸ ਦੇ ਮੁਲਾਜ਼ਮ ਨੇ, ਉਹ 6 ਅਸੀਂ ਇੰਪਲੋਏ ਕੀਤੇ ਆ, ਪਰ ਉਹ ਪ੍ਰੈਕਟੀਕਲੀ ਅਸੀਂ ਇੱਕ ਤਾਂ ਉਹਨੂੰ ਦੇਖਾਂਗੇ ਕਿ 6 ਦੇ 6 ਇੱਥੇ ਮੌਜੂਦ ਰਹਿਣ ਔਰ ਸਾਡੀ ਕੋਸ਼ਿਸ਼ ਇਹ ਵੀ ਰਹੇਗੀ ਕਿ ਇੱਥੇ ਚੌਕੀ ਬਣਾਈ ਜਾਵੇ ਤਾਂ ਕਿ ਸਾਡੇ ਡਾਕਟਰਸ ਨੂੰ, ਖਾਸ ਤੌਰ ਤੇ ਫੀਮੇਲ ਡਾਕਟਰਸ ਨੂੰ, ਈਵਨ ਨਰਸਿਸ ਨੂੰ, ਫੀਮੇਲ ਸਟਾਫ ਨੂੰ ਜਾਂ ਲੇਡੀਜ਼ ਜਿੰਨੀਆਂ ਵੀ ਇੱਥੇ ਲੇਡੀ ਪੇਸ਼ੈਂਟਸ ਵੀ ਆਉਂਦੇ, ਬੱਚੀਆਂ ਵੀ ਆਉਂਦੀਆਂ ਨੇ, ਉਹਨਾਂ ਨੂੰ ਇੱਥੇ ਕੰਮ ਕਰਨਾ, ਇੱਥੇ ਆ ਕੇ ਦਿਖਾਣਾ ਜਿਹੜਾ ਉਹ ਸੇਫ ਮਹਿਸੂਸ ਹੋ ਸਕੇ।
ਤਾਂ ਉਧਰ ਅੰਮ੍ਰਿਤਸਰ 'ਚ ਸਾਬਕਾ ਕੈਬਨਿਟ ਮੰਤਰੀ ਤੇ ਆਪ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਜਰ ਨੇ ਗੁਰੂ ਨਾਨਕ ਦੇਵ ਹਸਪਤਾਲ ਦਾ ਦੌਰਾ ਕੀਤਾ ਤੇ ਫਰੀਦਕੋਟ 'ਚ ਕੈਬਨਿਟ ਮੰਤਰੀ ਬਲਜੀਤ ਕੌਰ ਨੇ ਜੀਜੀਐਸ ਹਸਪਤਾਲ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ।
ਜੋ ਜਿਸ ਤਰ੍ਹਾਂ ਕਲਕੱਤੇ ਵਿੱਚ ਜੋ ਸਾਡੀ ਇੱਕ ਛੋਟੀ ਜੂਨੀਅਰ ਡਾਕਟਰ ਦੇ ਨਾਲ ਜੋ ਹੋਇਆ ਹੈ, ਸੋ ਉਹ ਜਿਹੀ ਕੋਈ ਚੀਜ਼ ਹੋਰ ਕਿਸ ਜਗ੍ਹਾ ਨਾ ਵਾਪਰੇ, ਉਸ ਨੂੰ ਲੈਂਦੇ ਹੋਏ ਅਸੀਂ ਸਿਕਿਉਰਿਟੀ ਐਨਵਾਇਰਮੈਂਟ ਡਿਸਕਸ ਕਰ ਰਹੇ ਸੀਗੇ ਔਰ ਸਿਕਿਉਰਿਟੀ ਪਰਸਨਲ ਨੂੰ ਲੈ ਕੇ ਔਰ ਕਿਸ ਤਰ੍ਹਾਂ ਡਿਊਟੀ ਸ਼ੁਰੂ ਹੁੰਦੀ ਹੈ ਡਾਕਟਰਸ ਦੀ, ਕਿੰਨੇ ਵਜੇ ਘਰ ਜਾਂਦੇ ਨੇ, ਕਿਸ ਤਰ੍ਹਾਂ ਆਪਣੇ ਹੋਸਟਲਾਂ ਜਾਂਦੇ ਨੇ, ਇਹ ਸਾਰੀ ਗੱਲਾਂ ਅਸੀਂ ਸ਼ੇਅਰ ਕੀਤੀਆਂ ਨੇ। ਤੇ ਮੈਨੂੰ ਆਸ ਹੈ ਕਿ ਅਸੀਂ ਇਸ ਗੱਲ ਤੇ ਜਿਹੜੀ ਜਿਹੜੀ ਸਾਡੇ ਉਹ ਇਲਾਕੇ ਨੇ ਜਿੱਥੇ ਸਾਡੀ ਕਮਜ਼ੋਰੀਆਂ ਨੇ, ਅਸੀਂ ਉਹਨਾਂ ਨੂੰ ਠੀਕ ਕਰ ਸਕਾਂਗੇ ਤਾਂ ਕਿ ਸਾਡੀਆਂ ਬੱਚੀਆਂ ਜਿਹੜੀਆਂ ਡਾਕਟਰਸ ਨੇ, ਸਟਾਫ ਨਰਸਿਸ ਨੇ, ਹੋਰ ਜਿਹੜਾ ਬਾਕੀ ਸਟਾਫ ਹੈ, ਉਹ ਇੱਕ ਮਹਿਫੂਜ਼ ਤਰੀਕੇ ਦੇ ਨਾਲ ਕੰਮ ਤੇ ਆ ਸਕੇ ਤੇ ਕੰਮ ਤੇ ਜਾ ਸਕੇ।
ਪੂਰੀ ਤਰ੍ਹਾਂ ਫੀਡਬੈਕ ਵੀ ਲਈ ਹੈ, ਬੱਚਿਆਂ ਤੋਂ ਵੀ ਲਈ ਹੈ, ਡਾਕਟਰਸ ਤੋਂ ਵੀ ਲਈ ਹੈ ਕਿ ਸਿਰਫ ਲੇਡੀਜ਼ ਹੀ ਨਹੀਂ, ਸਾਰੇ ਡਾਕਟਰ, ਜਿਵੇਂ ਕਿ ਪਰਚੇ ਹੋ ਜਾਂਦੇ ਆ ਡਾਕਟਰਾਂ ਤੇ, ਕੰਮ ਕਰਦੇ ਹੋ ਬੱਚੇ ਪੇਸ਼ੈਂਟ ਨੂੰ ਬਚਾਉਣ ਦੇ ਲਈ ਉਲਟਾ ਪਰਚੇ ਹੋ ਜਾਂਦੇ ਆ। ਸੋ ਇਹ ਚੀਜ਼ ਵੀ ਜਿਹੜਾ ਸੁਪਰੀਮ ਕੋਰਟ ਨੇ ਜੋ ਫੈਸਲਾ ਦਿੱਤਾ, ਉਹਨੂੰ ਸਟਰੋਂਗਲੀ ਇੰਪਲੀਮੈਂਟ ਕਰਾਵਾਂਗੇ। ਪੋਸ਼ ਐਕਟ ਨੂੰ ਥੋੜਾ ਜਿਹਾ ਮੈਨੂੰ ਹੈ ਕਿ ਉਹਨੂੰ ਸਟ੍ਰਿਕਟਲੀ ਇੰਪਲੀਮੈਂਟ ਕਰਕੇ ਬੱਚਿਆਂ ਦੀ ਡਿਊਟੀ ਆਵਰਸ ਫਿਕਸ ਕੀਤੇ ਜਾਣ ਔਰ ਬੱਚਿਆਂ ਦੇ ਜਿਹੜੇ ਵਰਕਿੰਗ ਕੰਡੀਸ਼ਨਸ ਹੈ, ਉਹ ਹਰ ਜਗ੍ਹਾ ਤੇ ਸੇਫ ਹੋਣ। ਉਹਦੇ ਲਈ ਅਸੀਂ ਚਾਹੇ ਕੈਬਨਿਟ 'ਚ ਜਾਣਾ ਪਵੇ, ਜਲਦ ਫੈਸਲਾ ਲੈ ਕੇ ਜੀ ਡੀਜੀਪੀ ਸਾਹਿਬ ਨੂੰ ਅਸੀਂ ਦੱਸਾਂਗੇ ਕਿ ਇਸ ਤਰ੍ਹਾਂ ਦੇ ਲੈਪਸਿਸ ਕਰਕੇ ਹੀ ਇਹੋ ਜਿਹਾ ਕੁਝ ਹੁੰਦਾ ਹੈ। ਸੋ ਪੁਲਿਸ ਵੱਲੋਂ ਕੀ ਸਿਕਿਉਰਿਟੀ ਅਸੀਂ ਮੰਗ ਸਕਦੇ ਹਾਂ, ਉਹ ਵੀ ਲਵਾਂਗੇ ਔਰ ਲੋਕਲ ਲੈਵਲ ਤੇ, ਆਪਣੇ ਲੈਵਲ ਤੇ ਕੀ ਕਰ ਸਕਦੇ ਹਾਂ। ਬਿਲਕੁਲ ਇਹਦੇ ਨਾਲ ਅਸੀਂ ਸਾਰੇ ਡਾਕਟਰਸ ਨਾਲ ਸਹਿਮਤ ਹਾਂ ਕਿ ਪੂਰੀ ਸੁਰੱਖਿਆ ਦੀ ਲੋੜ ਹੈ।